ਆਪਣੇ ਕੋਲੇ 3200 ਰੁਪਏ ਦਾ ਮਿਲ ਜੂਗਾ ਬਾਈ।
ਸਿਰਫ 3200 ਰੁਪਏ ਦਾ।
ਹਾਂਜੀ, 16-17 ਹਜ਼ਾਰ ਰੁਪਏ ਦਾ ਇਹ ਇਹਨਾਂ ਦਾ ਸਟੋਰ 'ਚ ਲੱਗਿਆ ਹੋਇਆ, ਆਪਣੇ ਕੋਲੇ ਸਿਰਫ 2400।
ਓਕੇ ਜੀ, ਆਪਣੇ ਕੋਲ ਕਿੰਨੇ ਦਾ ਬਾਈ? ਓਕੇ ਜੀ, ਇਹ ਬਿਲਕੁਲ ਓਰੀਜਨਲ ਬਾਈ, ਕੋਈ ਆਪਾਂ ਕਾਪੀ ਤਾਂ ਨਹੀਂ ਗਈ?
ਹਾਂਜੀ ਹਾਂਜੀ ਬਾਈ। ਨਹੀਂ ਨਹੀਂ ਵੀਰੇ, ਕਾਪੀ।
ਨਾਈਕੀ ਵਿੱਚ ਦੋ ਕਲਰ ਅਵੇਲੇਬਲ ਨੇ ਬਾਈ, ਠੀਕ ਹੈ।
ਠੀਕ ਹੈ ਜੀ। ਓਕੇ ਬਾਈ ਜੀ।
ਬਲੈਕ ਮਿਲ ਜੂਗਾ ਤੇ ਅੱਗੇ ਯੈਲੋ ਆ ਜੂਗਾ।
ਓਕੇ ਓਕੇ ਜੀ। ਓਕੇ ਜੀ।
ਆਹ ਡੀ ਸਕੁਆਇਰ ਦੀ ਸਵੈਟ ਸ਼ਰਟ ਹੈਗੀ ਵੀਰੇ, ਇਹਦੇ 'ਚ ਚਾਰ ਕਲਰ ਨੇਗੇ।
ਓਕੇ ਵੀਰ ਜੀ।
ਕੋਲੰਬੀਆ ਦਾ ਪੀਸ ਆ ਗਿਆ ਨਾ, ਇਹਦੇ 'ਚ ਓਮਨੀ ਹੀਟ ਲੱਗੀ ਹੋਈ ਹੈਗੀ, ਮਾਈਨਸ ਡਿਗਰੀ ਟੈਂਪਰੇਚਰ ਦੇ ਵਿੱਚ ਆਪਾਂ ਪਾ ਸਕਦੇ ਹਾਂ।
ਓਕੇ ਬਾਈ ਜੀ। ਠੀਕ ਹੈ ਬਾਈ ਜੀ।
ਬਹੁਤ ਡਿਮਾਂਡੇਬਲ ਆਈਟਮ ਹੈਗੀ, ਬਾਹਰਲੇ ਨੂੰ ਬਹੁਤ ਪਸੰਦ ਕਰਦੇ ਨੇ।
ਓਕੇ ਜੀ। ਓਕੇ ਵੀਰੇ, ਓਕੇ।
ਸਟੋਰ ਦੇ ਉੱਤੇ ਲੱਗਿਆ ਹੋਇਆ ਪੀਸ ਹੈ, ਸਿਰਫ 1250 ਰੁਪਏ।
ਠੀਕ ਹੈ ਜੀ। ਦੋਸਤੋ ਸਤਿ ਸ੍ਰੀ ਅਕਾਲ, ਮੈਂ ਤੁਹਾਡਾ Khan Mansa Aala। ਸੋ ਦੋਸਤੋ ਅੱਜ ਆਪਾਂ ਪਹੁੰਚੇ ਮਾਨਸਾ ਸ਼ਹਿਰ ਦੇ ਵਿੱਚ SYL ਵਾਲਿਆਂ ਦੇ ਤੇ ਬਰੈਂਡਡ ਕੱਪੜੇ, ਸ਼ੋਰੂਮ ਵਾਲੇ ਕੱਪੜੇ ਤੁਹਾਨੂੰ ਬਹੁਤ ਹੀ ਘੱਟ ਰੇਟ ਦੇ ਵਿੱਚ ਮਿਲ ਰਹੇ ਨੇ। ਤੇ ਆਜੋ ਕਰਦੇ ਆਪਾਂ ਅੰਦਰ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਬਾਈ।
ਧਮਾਕੇ ਕਰਤੇ ਵੱਡੇ ਵੱਡੇ ਹੈ, ਤੇ ਦਿਖਾਓ ਬਾਈ ਸਾਨੂੰ ਸਮਾਨ।
ਹਾਂਜੀ ਬਾਈ, ਨਵੇਂ ਸਾਲ ਤੇ ਬਈ ਜਿਵੇਂ ਆਪਾਂ ਸ਼ੁਰੂ ਤੋਂ ਹੀ ਕਨਸੈਪਟ ਰੱਖਿਆ ਹੋਇਆ ਨਾ ਓਰੀਜਨਲ ਦਾ, ਜਿਵੇਂ ਆ ਗੈਂਟ ਦਾ ਪੀਸ ਹੈਗਾ, ਜਮਾ ਸਟੋਰ ਦਾ ਆਰਟੀਕਲ ਆ, ਬਿਲਕੁਲ ਓਰੀਜਨਲ ਆ, ਸਾਰੀ ਅਸੈਸਰੀ ਨਾਲ ਹੋਊਗੀ।
ਠੀਕ ਹੈ ਬਾਈ ਜੀ। ਓਕੇ ਓਕੇ ਜੀ। ਠੀਕ ਹੈ ਵੀਰੇ। ਠੀਕ ਹੈ ਬਾਈ ਜੀ। ਇਹ ਕਿੰਨੇ ਕੁ ਰੇਂਜ ਚ ਹੈ ਬਾਈ ਫਿਰ?
ਤੇ ਰੇਂਜ ਵੀਰੇ 2600 ਰੁਪਏ ਦਾ ਹੋਊਗਾ। ਤੇ ਹਾਂਜੀ, ਸ਼ੋਰੂਮਾਂ 'ਚ ਬਈ ਇਹ ਹੋਊਗਾ ਘੱਟੋ ਘੱਟ 12-15 ਹਜ਼ਾਰ ਰੁਪਏ ਦਾ ਹੋਊਗਾ।
2600 ਦਾ। ਤੇ ਬਾਈ ਸ਼ੋਰੂਮਾਂ 'ਚ ਕੀ ਰੇਟ ਹੈ ਇਹਦਾ? 12-15 ਹਜ਼ਾਰ। ਠੀਕ ਹੈ ਵੀਰੇ। ਇੱਕ ਆਹ ਪਰਾਡਾ ਦਾ ਆ ਗਿਆ ਵੀਰੇ, ਹੈਂ।
ਇੱਕ ਆ ਪਰਾਡਾ ਦਾ ਆ ਗਿਆ ਬਈ, ਬਹੁਤ ਇਹ 34-35 ਹਜ਼ਾਰ ਰੁਪਏ ਦਾ ਪੀਸ, ਆਪਣੇ ਕੋਲੇ 3200 ਰੁਪਏ ਦਾ ਮਿਲ ਜੂਗਾ ਬਾਈ।
ਠੀਕ ਹੈ ਬਾਈ ਜੀ। ਸਿਰਫ 3200 ਰੁਪਏ ਦਾ।
ਹਾਂਜੀ।
ਦੇਖ ਲੈ ਬਾਈ, ਪੱਕੀ ਗੱਲ ਹੋਵੇ, ਇਹ ਨਾ ਹੋਵੇ ਕਿ ਗਾਹਕ ਇੱਥੇ ਆਇਆ ਤੂੰ ਕਹੇ ਵੀ ਤਾਂ ਇੰਨਾ ਦਾ ਹੈ।
ਨਹੀਂ ਨਹੀਂ ਵੀਰੇ, ਕੋਈ ਚੱਕਰ ਹੀ ਨਹੀਂ। ਹਾਂ ਨਹੀਂ ਨਹੀਂ ਭਰਾ, ਸਾਰੀ ਅਸੈਸਰੀ ਨਾਲ ਹੋਊਗੀ, ਸਾਰੇ ਜਮਾ ਓਰੀਜਨਲ ਹੋਣਗੇ ਬਈ।
ਠੀਕ ਹੈ ਵੀਰੇ, ਜਮਾ ਓਰੀਜਨਲ ਹੋਣਗੇ। ਠੀਕ ਹੈ ਵੀਰੇ, ਓਕੇ। ਠੀਕ ਠੀਕ।
ਕੋਲੰਬੀਆ ਦਾ ਪੀਸ ਆ ਗਿਆ ਨਾ, ਇਹਦੇ ਚ ਓਮਨੀ ਹੀਟ ਲੱਗੀ ਹੋਈ ਹੈਗੀ, ਮਾਈਨਸ ਡਿਗਰੀ ਟੈਂਪਰੇਚਰ ਦੇ ਵਿੱਚ ਆਪਾਂ ਪਾ ਸਕਦੇ ਹਾਂ।
ਓਕੇ ਬਾਈ ਜੀ। ਠੀਕ ਹੈ ਬਾਈ ਜੀ। ਓਕੇ ਜੀ, ਓਕੇ।
ਜੇਕਰ ਕਿਸੇ ਭਰਾ ਨੂੰ ਬਾਹਰ ਕਿਸੇ ਵੀ ਕੰਟਰੀ ਦੇ ਵਿੱਚ ਜ਼ਰੂਰਤ ਹੋਵੇ ਤਾਂ ਆਪਣੇ ਵਰਲਡ ਵਾਈਡ ਸਰਵਿਸ ਹੈਗੀ।
ਅੱਛਾ, ਬਾਹਰ ਵੀ ਭੇਜ ਦੋਗੇ?
ਹਾਂਜੀ ਹਾਂਜੀ, ਸ਼ਿਪਿੰਗ ਕਰ ਦਿਆਂਗੇ, ਕਿਤੇ ਮਰਜ਼ੀ ਬੈਠਾ ਹੋਵੇ ਜੀ, ਮਾਈਨਸ ਡਿਗਰੀ 'ਚ ਪਾ ਸਕਦੇ ਇਹਨੂੰ।
ਜੇ ਬਾਹਰ ਬੈਠਾ ਕੋਈ ਕੈਨੇਡਾ ਬੈਠਾ ਬੰਦਾ ਦੇਖੀ ਜਾਵੇ, ਉਹਨੂੰ ਭੇਜ ਦੋਗੇ? ਠੀਕ ਹੈ ਬਾਈ। ਇਹ ਚ ਕਲਰ ਬਾਈ?
ਇਹਦੇ 'ਚ ਤਿੰਨ ਕਲਰ ਵੀਰੇ, ਇੱਕ ਆਹ ਰੰਗ ਮਿਲ ਜੂਗਾ, ਸਟੋਰ ਦੇ ਵਿੱਚ ਲੱਗੇ ਹੋਏ ਹੋਣਗੇ।
ਠੀਕ ਹੈ ਬਾਈ ਜੀ। ਇੱਕ ਆ ਗਿਆ ਕਲਰ ਐਂਡ। ਓਕੇ ਜੀ, ਓਕੇ। ਠੀਕ ਹੈ ਬਾਈ ਜੀ। ਇਹ ਕੀ ਰੇਂਜ ਦੇ ਨੇ ਬਾਈ?
ਰੇਂਜ ਵੀਰੇ 2400 ਇਹਨਾਂ ਦੀ।
ਸਿਰਫ 2400 ਰੁਪਏ ਦੇ।
ਹਾਂਜੀ ਹਾਂਜੀ, ਸਟੋਰ 'ਚ ਇਹ ਬਹੁਤ ਮਹਿੰਗੇ ਹੁੰਦੇ ਨੇ ਬਾਈ।
ਠੀਕ ਹੈ। ਇਹ ਸ਼ੋਰੂਮ 'ਚ ਮਹਿੰਗੇ ਬਹੁਤ ਹੁੰਦੇ ਆ। ਠੀਕ ਹੈ ਬਾਈ, ਤੁਹਾਡੇ ਕੋਲ ਇੰਨੇ ਸਸਤੇ ਓਰੀਜਨਲ ਪੀਸ ਨੇ ਬਿਲਕੁਲ, ਕੋਈ ਕਾਪੀ ਨਹੀਂ, ਆਪਾਂ ਕਹਿੰਦੇ ਕਾਪੀ ਕਹਿੰਦੇ ਨਾ।
ਹਾਂਜੀ ਹਾਂਜੀ, ਓਰੀਜਨਲ ਪੀਸ ਵੀਰੇ, ਕੋਈ ਕਾਪੀ ਨਹੀਂ ਵੀਰੇ।
ਠੀਕ ਹੈ ਵੀਰੇ।
ਅੱਗੇ ਵੀਰੇ ਇਹਦੀ ਬਹੁਤ ਡਿਮਾਂਡ ਹੈਗੀ,
ਠੀਕ ਹੈ ਬਾਈ ਜੀ।
ਹਾਫ ਜਿੱਪਰ ਦੇ ਵਿੱਚ,
ਠੀਕ ਹੈ ਜੀ।
ਬਿਲਕੁਲ ਓਰੀਜਨਲ ਇਹਨਾਂ ਦਾ ਸਟੋਰ ਦੇ ਉੱਤੇ ਲੱਗਿਆ ਹੋਇਆ ਪੀਸ ਹੈ, ਸਿਰਫ 1250 ਰੁਪਏ ਦਾ।
ਠੀਕ ਹੈ। ਸਿਰਫ 1250 ਦਾ।
ਹਾਂਜੀ, ਕਲਰ ਇਹਦੇ ਚ 7 ਕਲਰ ਮਿਲ ਜਾਣਗੇ ਬਈ।
ਕਲਰ ਬਾਈ ਇਹ ਚ? ਠੀਕ ਹੈ ਜੀ। ਆਹ ਦੇਖੋ ਦੋਸਤੋ ਕਿੰਨੇ ਸੋਹਣੇ ਸੋਹਣੇ ਕਲਰ ਆ ਨਾ। ਠੀਕ ਹੈ, ਓਰੀਜਨਲ ਮਾਲ ਹੋਊ, ਕੋਈ ਕਾਪੀ ਨਹੀਂ ਕਹਿ ਸਕਦੇ ਆਪਾਂ 1% ਵੀ ਹੈ ਨਾ। ਠੀਕ ਹੈ, ਸ਼ੋਰੂਮ ਵਾਲੇ ਪੀਸ ਨੇ ਬਿਲਕੁਲ। ਓਕੇ ਜੀ।
ਅੱਗੇ ਵੀਰੇ ਰੋਲਫ ਦੇ ਵਿੱਚ ਸਵੈਟ ਸ਼ਰਟ ਦੇ ਵਿੱਚ ਗੁੱਡਾ, ਬਹੁਤ ਡਿਮਾਂਡੇਬਲ ਆਈਟਮ ਹੈਗੀ, ਬਾਹਰਲੇ ਨੂੰ ਬਹੁਤ ਪਸੰਦ ਕਰਦੇ ਨੇਗੇ।
ਠੀਕ ਹੈ ਵੀਰੇ। ਠੀਕ ਹੈ ਜੀ। ਓਕੇ ਵੀਰੇ, ਓਕੇ। ਠੀਕ ਹੈ ਬਾਈ ਜੀ।
ਤੇ ਇਹ ਆਪਾਂ 1250 ਰੁਪਏ ਚ, ਇਹ ਵੀ 1250 ਰੁਪਏ ਚ ਦੇ ਦਾਂਗੇ।
ਓਕੇ ਓਕੇ ਬਾਈ ਜੀ, ਠੀਕ ਹੈ।
ਤਿੰਨ ਕਲਰ ਨੇ ਇਹਦੇ ਚ ਵੀਰੇ।
ਠੀਕ ਹੈ ਜੀ। ਤੁਹਾਡੇ ਕੋਲ ਦੇਸੀ ਮਾਲ ਜਾਂ ਨਹੀਂ ਹੈਗਾ, ਆਪਾਂ ਕਹਿੰਦੇ ਵੀ ਦੇਸੀ ਮਾਲ ਹੈ ਨਾ।
ਨਹੀਂ ਨਹੀਂ ਵੀਰੇ, ਆਪਣੇ ਕੋਲੇ ਵਧੀਆ ਓਰੀਜਨਲ ਕੁਆਲਿਟੀ ਹੈਗੀ, ਸੇਮ ਸੇਮ।
ਠੀਕ ਹੈ, ਜਿਵੇਂ ਆਪਾਂ ਕਹਿੰਦੇ 500 ਦੇ ਇੰਨੇ ਦੇ ਦਾਂਗੇ, ਉਹ ਕਰਦੇ, ਉਹ ਕੰਮ ਨਹੀਂ ਹੈਗਾ ਆਪਣੇ ਕੋਲ, ਜਮਾ ਓਰੀਜਨਲ ਮਾਲ ਆਪਣੇ ਕੋਲੇ।
ਹਾਂਜੀ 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 ਹਾਂਜੀ, ਉਹ ਕੰਮ ਨਹੀਂ ਹੈਗਾ ਵੀਰੇ ਆਪਣੇ ਕੋਲੇ। ਆਹ ਡੀ ਸਕੁਆਇਰ ਦੀ ਸਵੈਟ ਸ਼ਰਟ ਹੈਗੀ ਵੀਰੇ, ਇਹਦੇ ਚ ਚਾਰ ਕਲਰ ਨੇਗੇ।
ਓਕੇ ਵੀਰ ਜੀ। ਠੀਕ ਹੈ ਜੀ।
ਇੱਕ ਵਾਈਟ ਮਿਲ ਜੂਗਾ ਤੁਹਾਨੂੰ,
ਓਕੇ ਜੀ।
ਬਲੈਕ ਮਿਲ ਜੂਗਾ ਤੇ ਅੱਗੇ ਯੈਲੋ ਆ ਜੂਗਾ।
ਓਕੇ ਓਕੇ ਜੀ। ਓਕੇ ਜੀ।
ਵੀਰੇ ਆ ਆਪਾਂ ਬ੍ਰਾਂਡ ਨੂੰ ਬੋਲ ਨਹੀਂ ਸਕਦੇ, ਇਹਨਾਂ ਦਾ ਸਟੋਰ ਆਪਣੇ ਨੇੜੇ ਆ ਤੇ ਇਹ ਬਿਲਕੁਲ ਓਰੀਜਨਲ ਪੀਸ ਹੈਗਾ ਵੀਰੇ।
ਠੀਕ ਠੀਕ ਹੈ ਵੀਰੇ। ਓਕੇ ਓਕੇ ਬਾਈ ਜੀ। ਓਕੇ ਜੀ, ਕੀ ਰੇਂਜ ਦਾ ਵੀਰੇ?
ਇਹ 1100 ਰੁਪਏ ਦੀ ਰੇਂਜ 'ਚ ਦੇ ਦਾਂਗੇ ਬਈ।
ਸਿਰਫ 1100 ਦਾ।
ਹਾਂਜੀ, ਸ਼ੋਰੂਮ 'ਚ ਹੋਊਗਾ ਬਈ ਇਹ 1500-1600 ਰੁਪਏ ਦਾ।
ਸ਼ੋਰੂਮ 'ਚ ਕਿੰਨੇ ਦਾ? ਠੀਕ ਠੀਕ ਹੈ ਵੀਰੇ ਜੀ।
ਇੱਥੇ ਇਹਦਾ ਸਟੋਰ ਦਾ ਆਪਣੇ ਨੇੜੇ ਹੀ ਹੈਗਾ, ਕੋਈ ਜਾ ਕੇ ਚੈੱਕ ਵੀ ਕਰ ਸਕਦਾ ਵਾ।
ਠੀਕ ਠੀਕ ਹੈ ਬਾਈ, ਜਾ ਕੇ ਤੁਸੀਂ ਸ਼ੋਰੂਮ 'ਚ ਬਾਈ ਕਹਿੰਦਾ ਜਾ ਕੇ ਚੈੱਕ ਕਰ ਆਏ ਹੋ, ਉਹ ਤਾਂ ਤੁਹਾਨੂੰ ਰੇਟ ਘੱਟ ਹੀ ਮਿਲੂਗਾ। ਜਿਹੜੇ ਬਾਜ਼ਾਰ ਤੇ ਦੁਕਾਨਾਂ ਹੋਰ ਸ਼ੋਰੂਮ ਨੇ ਉਹਨਾਂ ਨਾਲ ਵੀ ਘੱਟ ਕੇ ਮਿਲੂਗਾ। ਹੋਰ ਜੀ?
ਅੱਗੇ ਵੀਰੇ ਐਡੀਡਾਸ ਦਾ ਟਰੈਕ ਸੂਟ ਆ ਗਿਆ।
ਓਕੇ ਜੀ, ਇਹ ਬਿਲਕੁਲ ਰੀਜਨਲ ਬਾਈ, ਕੋਈ ਆਪਾਂ ਕਾਪੀ ਤਾਂ ਨਹੀਂ ਗੀ?
ਹਾਂਜੀ ਹਾਂਜੀ ਬਈ। ਨਹੀਂ ਨਹੀਂ ਵੀਰੇ, ਕਾਪੀ ਨਹੀਂ ਹੈਗੀ, ਬਿਲਕੁਲ ਐਮਬ੍ਰਾਇਡਰੀ ਹੋਈ ਹੋਈ ਹੈਗੀ, ਸਾਰਾ ਵਰਕ ਪੂਰਾ ਵਧੀਆ ਵਰਕ ਹੋਇਆ ਹੋਇਆ, ਅੰਦਰ ਇਹਦੇ ਫਲੀਜ਼ ਲੱਗੀ ਹੋਈ ਹੈਗੀ, ਪੂਰਾ ਗਰਮ ਹੈਗਾ।
ਠੀਕ ਠੀਕ ਹੈ ਵੀਰੇ। ਠੀਕ ਠੀਕ ਹੈ ਵੀਰੇ। ਠੀਕ ਠੀਕ ਹੈ ਵੀਰੇ। ਹਾਂ, ਓਕੇ ਓਕੇ ਜੀ। ਠੀਕ ਹੈ ਜੀ।
ਸਟੋਰ 'ਚ ਇਹ ਹੋਊਗਾ ਘੱਟੋ ਘੱਟ 53-5400 ਰੁਪਏ ਦਾ।
ਠੀਕ ਠੀਕ ਹੈ। ਆਪਣੇ ਕੋਲ ਕਿੰਨੇ ਦਾ ਬਾਈ ਇਹ?
ਆਪਣੇ ਕੋਲੇ ਵੀਰੇ ਇਹ ਸਿਰਫ 2500 ਰੁਪਏ ਦਾ।
ਸਿਰਫ 2500 ਰੁਪਏ ਦੇ ਵਿੱਚ। ਇਹ 'ਚ ਕਲਰ ਬਾਈ?
ਹਾਂਜੀ, ਇਹਦੇ 'ਚ ਦੋ ਰੰਗ ਨੇ ਵੀਰੇ ਇਹਦੇ 'ਚ, ਇੱਕ ਆਹ ਰੰਗ ਹੈ ਇਹਦੇ 'ਚ।
ਓਕੇ, ਦੋ ਰੰਗ ਆ ਜੀ। ਠੀਕ ਠੀਕ ਹੈ ਜੀ। ਓਕੇ ਜੀ।
ਅੱਗੇ ਵੀਰੇ US polo 'ਚ ਸ਼ਰਟਾਂ ਆਪਣੇ ਕੋਲੇ ਪਲੇਨ ਦੇ ਵਿੱਚ ਸਟੋਰ ਤੇ ਲੱਗੀਆਂ ਹੋਈਆਂ ਨੇਗੀਆਂ।
ਠੀਕ ਹੈ ਵੀਰੇ। ਠੀਕ ਠੀਕ ਹੈ। ਜਿਹੜਾ ਮਾਲ ਸ਼ੋਰੂਮ ਦੇ ਵਿੱਚ ਲੱਗਿਆ ਹੋਇਆ ਉਹ ਮਾਲ ਹੈ।
ਇਹਨਾਂ ਨੂੰ ਜੇ ਆਪਾਂ ਉਹ ਆਪਣੇ ਕੋਲੇ ਅਵੇਲੇਬਲ ਆ ਵੀਰੇ।
ਠੀਕ ਠੀਕ ਹੈ ਵੀਰੇ। ਇਹ ਕੀ ਰੇਂਜ ਚ ਪੈ ਜਾਂਦੀ ਹੈ ਬਾਈ?
ਇਹ ਵੀਰੇ 1000 ਰੁਪਏ ਦੀ ਰੇਂਜ 'ਚ।
ਸਿਰਫ 1000 ਰੁਪਏ ਦੀ।
ਹਾਂਜੀ ਹਾਂਜੀ, 2100-2200 ਰੁਪਏ ਦੀ ਇਹ ਆਨਲਾਈਨ ਸ਼ੋਅ ਹੁੰਦੀ ਹੈਗੀ, ਜੇਕਰ ਇਹਨੂੰ ਆਪਾਂ ਸਕੈਨ ਕਰਦੇ ਹੈਗੇ ਤਾਂ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਓਕੇ ਓਕੇ ਜੀ। ਇਹ ਚਾ ਕਲਰ ਆ ਗਿਆ ਜੀ।
ਹਾਂਜੀ,
ਠੀਕ ਠੀਕ ਹੈ ਬਾਈ ਜੀ।
ਅੱਗੇ ਇੰਡੀਅਨ ਟੈਰੇਨ ਦੀਆਂ ਵੀਰੇ,
ਓਕੇ ਜੀ।
ਇਹ ਵੀ ਓਰੀਜਨਲ ਸ਼ਰਟਾਂ ਨੇਗੀਆਂ।
ਇਹ ਵੀਰੇ ਨਾਲ ਨੇ।
ਹਾਂਜੀ, ਇਹ ਵੀ 1000 ਦੀ ਰੇਂਜ 'ਚ।
ਠੀਕ ਹੈ। ਓਕੇ ਜੀ।
ਜਿਵੇਂ ਆਹ ਪੀਸ ਆ ਹਨਾ, ਇਹ ਵੀ ਸਟੋਰ 'ਚ ਲੱਗਿਆ ਹੋਇਆ ਮਿਲੂਗਾ, ਸਾਰੀ ਨਾਲ ਅਸੈਸਰੀ ਹੋਊਗੀ, ਸਕੈਨੇਬਲ ਵਗੈਰਾ ਤੇ।
ਹਾਂ ਹਾਂ ਵੀਰੇ, ਹਾਂ। ਠੀਕ ਠੀਕ ਹੈ ਵੀਰੇ, ਆਪਾਂ ਸਕੈਨ ਕਰਕੇ ਦੇਖ ਸਕਦੇ ਹਾਂ ਜਮਾ ਨਾ।
ਹਾਂਜੀ ਹਾਂਜੀ, 1200 ਰੁਪਏ ਦਾ ਵੀਰੇ।
ਠੀਕ ਠੀਕ, ਸਿਰਫ 1200 ਰੁਪਏ ਦਾ ਵਿੱਚ।
ਹਾਂਜੀ,
ਓਕੇ ਜੀ। ਇਹ 'ਚ ਕਲਰ ਬਾਈ ਜੀ?
ਇਹਦੇ 'ਚ ਚਾਰ ਰੰਗ ਆ ਗਏ ਵੀਰੇ,
ਓਕੇ ਜੀ।
ਅਲੱਗ-ਅਲੱਗ ਬ੍ਰਾਂਡ ਨੇਗੇ ਸਾਰੇ, ਸਾਰੇ ਸਟੋਰ ਤੇ ਲੱਗੇ ਹੋਏ ਹੋਣਗੇ।
ਠੀਕ ਹੈ ਬਾਈ, ਠੀਕ ਹੈ। ਓਕੇ ਜੀ।
ਅੱਗੇ ਐਸੈਂਸ਼ੀਅਲ ਦੇ ਵਿੱਚ ਟਰੈਕ ਸੂਟ ਆ ਗਿਆ ਵੀਰੇ, ਇਹਦੇ 'ਚ ਆਪਣੇ ਕੋਲੇ ਤਿੰਨ ਕਲਰ ਹੋਣਗੇ।
ਠੀਕ ਹੈ ਵੀਰੇ। ਓਕੇ ਜੀ।
16-17 ਹਜ਼ਾਰ ਰੁਪਏ ਦਾ ਇਹ ਇਹਨਾਂ ਦਾ ਸਟੋਰ 'ਚ ਲੱਗਿਆ ਹੋਇਆ, ਆਪਣੇ ਕੋਲੇ ਸਿਰਫ 2400 ਰੁਪਏ ਦਾ।
ਓਕੇ ਜੀ, ਆਪਣੇ ਕੋਲ ਕਿੰਨੇ ਦਾ ਬਾਈ? ਸਿਰਫ 24 ਤੁਹਾਨੂੰ ਕਹਿੰਦੇ ਤੁਸੀਂ।
ਇਹ 'ਚ ਤਿੰਨ ਕਲਰ ਬਾਈ।
ਓਕੇ ਜੀ, ਓਕੇ, ਠੀਕ ਹੈ ਜੀ।
ਬਾਈ ਆਪਣੇ ਕੋਲੇ ਹੁੱਡੀਜ਼ ਵੀ ਅਵੇਲੇਬਲ ਨੇਗੀਆਂ ਤੇ ਲਗਭਗ ਮੈਕਸਿਮਮ ਤੁਹਾਨੂੰ ਇਹਦੇ ਵਿੱਚ ਕੁਆਲਿਟੀ ਮਿਲੂਗੀ, ਠੀਕ ਹੈ ਬਾਈ, ਤੇ ਰੀਜ਼ਨੇਬਲ ਪ੍ਰਾਈਸ ਹੈਗਾ, 1200 ਤੋਂ ਲੈ ਕੇ 1500 ਤੱਕ ਆ ਇਹ, 1500 ਤੱਕ ਐਂਡ ਹੈ ਜੀ।
ਠੀਕ ਹੈ ਵੀਰੇ। ਓਕੇ ਓਕੇ ਵੀਰੇ ਜੀ। ਓਕੇ ਓਕੇ ਜੀ। 1200 ਸਟਾਰਟਿੰਗ ਹੋ, 1500 ਤੱਕ ਐਂਡ ਹੈ। ਠੀਕ ਹੈ ਜੀ। ਕਲਰ ਦਿਖਾ ਦਿਓ ਬਾਈ ਫਿਰ ਸਾਨੂੰ।
ਕਲਰ ਇਹਦੇ ਵਿੱਚ ਬਾਈ ਡਿੱਕੀਜ਼ ਦੇ ਵਿੱਚ ਜਿਵੇਂ ਆ ਗਏ, ਨਾਈਕੀ ਵਿੱਚ ਦੋ ਕਲਰ ਅਵੇਲੇਬਲ ਨੇ ਬਾਈ, ਠੀਕ ਹੈ।
ਠੀਕ ਹੈ ਜੀ। ਓਕੇ ਬਾਈ ਜੀ।
ਸਟੱਫ ਬਹੁਤ ਸੋਹਣਾ ਹੋਊਗਾ, ਕਲਰ ਦੀ ਗਾਰੰਟੀ ਹੋਊਗੀ, ਠੀਕ ਹੈ ਜੀ।
ਠੀਕ ਠੀਕ ਹੈ ਵੀਰੇ, ਰੰਗ ਨਿਕਲ ਗਿਆ, ਜ਼ਿੰਮੇਵਾਰੀ ਹੈ।
ਹਾਂਜੀ ਹਾਂਜੀ ਬਾਈ, ਫੁੱਲ ਜ਼ਿੰਮੇਵਾਰੀ ਆ।
ਓਕੇ ਓਕੇ ਜੀ, ਠੀਕ ਹੈ ਜੀ।
ਆਹ ਸਟੋਰ ਦੇ ਆਰਟੀਕਲ ਨੇ ਬਾਈ ਅੰਡਰ ਆਰਮਰ ਦੇ, ਇਹਦੇ ਵਿੱਚ ਵੀ ਆਪਣੇ ਕੋਲੇ ਚਾਰ ਕਲਰ ਅਵੇਲੇਬਲ ਨੇ, ਠੀਕ ਹੈ ਜੀ।
ਠੀਕ ਹੈ। ਅੱਛਾ ਅੱਛਾ ਜੀ, ਦਿਖਾ ਦੇ ਵੀਰੇ ਕਲਰ ਨਾ।
ਆਹ ਦੇਖੋ ਜੀ, ਬਾਕੀ ਬਾਈ ਲੋਗੋ ਕੁਆਲਿਟੀ ਦੇਖੋ ਹਨਾ, ਤੇ ਕੱਪੜੇ ਦੀ ਅਸੀਂ ਵਾਰੰਟੀ ਦਿੰਨੇ, ਕੋਈ ਵੀ ਕਲਰ ਫੇਡ ਹੁੰਦਾ।
ਓਕੇ ਓਕੇ ਜੀ, ਆ ਵਾਈਟ ਕਿੰਨਾ ਸੋਹਣਾ ਲੱਗਦਾ ਨਾ। ਠੀਕ ਠੀਕ ਹੈ ਵੀਰੇ। ਠੀਕ ਹੈ ਬਾਈ, ਕਹਿੰਦਾ ਜੇ ਕੱਪੜੇ 'ਤੇ ਕੋਈ ਰੰਗ ਲੈ ਗਿਆ ਜਾਂ ਫਿੱਟ ਗਿਆ ਰੰਗ ਹੈ ਨਾ, ਤਾਂ ਉਹਦੀ ਆਪਣੀ ਜ਼ਿੰਮੇਵਾਰੀ ਹੈ ਬਿਲਕੁਲ।
ਹਾਂਜੀ, ਪੂਰੀ ਜ਼ਿੰਮੇਵਾਰੀ ਆ ਬਾਈ।
ਪੀਸ ਆਪਾਂ ਕਹਿੰਦੇ ਵਾਪਸ ਕਰ ਲਾਂਗੇ ਬਿਲਕੁਲ, ਠੀਕ ਹੈ, ਜੇ ਰੰਗ ਨਿਕਲਦਾ।
ਹਾਂਜੀ, ਬਾਕੀ ਬਾਈ ਬਾਜ਼ਾਰ ਨਾਲੋਂ ਰੀਜ਼ਨੇਬਲ ਪ੍ਰਾਈਸ ਹੋਣਗੇ, ਚਾਹੇ ਬੰਦਾ ਖੁਦ ਪ੍ਰੈਕਟੀਕਲੀ ਜਾ ਕੇ ਚੈੱਕ ਕਰ ਸਕਦਾ ਹੈਨਾ।
ਠੀਕ ਠੀਕ ਹੈ ਵੀਰੇ। ਠੀਕ ਠੀਕ ਹੈ।
ਆਹ ਐਡੀਡਾਸ ਦੇ ਵਿੱਚ ਆ ਬਾਈ,
ਬਾਈ ਕਹਿੰਦਾ ਪਹਿਲਾਂ ਜਾ ਕੇ ਤੁਸੀਂ ਬਾਜ਼ਾਰ 'ਚ ਪਤਾ ਕਰ ਲਓ, ਫੇਰ ਸਾਡੇ ਕੋਲ ਆਇਓ, ਤੁਹਾਨੂੰ ਚੀਜ਼ ਰੇ ਨਾਲ ਮਿਲੂਗੀ। ਠੀਕ ਹੈ, ਜਿਹੜੀ ਗੱਲ ਕਹੇ ਤੀ ਉਹਤੇ ਖਰੇ ਉਤਰਨ ਦੀ ਗਾਰੰਟੀ ਲੈਂਦੇ ਆ ਬਾਈ ਜੀ।
ਕੁਆਲਿਟੀ ਵੀ ਬਾਈ ਫੁੱਲ ਮਿਲੂਗੀ ਆਪਣੇ ਕੋਲੇ, ਉਹ ਕੰਮ ਨੇ।
ਠੀਕ ਹੈ। ਓਕੇ ਬਾਈ, ਆ ਜਿਵੇਂ ਜੀਨ ਆ ਗਈ ਬਾਈ।
ਜੀਨ ਨੇ ਬਾਈ ਇਹ ਲਵਾਈਸ ਦੀਆਂ, ਇਹਦੇ ਵਿੱਚ ਵੀ ਬਾਈ ਆਪਣੇ ਕੋਲੇ 4-5 ਆਰਟੀਕਲ ਨੇ, ਸਾਰੇ ਤੁਹਾਨੂੰ ਸਟੋਰ ਦੇ ਆਰਟੀਕਲ ਮਿਲਣਗੇ।
ਠੀਕ ਹੈ ਜੀ। ਠੀਕ ਠੀਕ ਹੈ। ਠੀਕ ਠੀਕ ਹੈ ਬਾਈ, ਦਿਖਾ ਦੇ ਮਾੜਾ ਪੀਸ ਕੱਢ ਕੱਢ ਕੇ ਨਾ।
ਹਾਂਜੀ, ਲਓ ਜੀ,
ਠੀਕ ਹੈ।
ਇਹਦਾ ਵੀ ਪ੍ਰਾਈਸ ਬਾਈ 1350, 1400 ਇਹਦੇ ਵਿੱਚ ਵਿੱਚ ਹੀ ਹੈ।
ਠੀਕ ਹੈ ਬਾਈ।
ਹਾਂ, ਮੈਕਸਿਮਮ।
ਠੀਕ ਹੈ ਬਾਈ। ਓਕੇ ਜੀ, ਓਕੇ।
ਹਾਂਜੀ, ਇਹ ਤੁਹਾਨੂੰ 517 ਵੀ ਮਿਲ ਜੂਗੀ, 513 ਵੀ ਮਿਲ ਜੂ ਬਾਈ, ਸਟੋਰ ਦੇ ਆਰਟੀਕਲ ਹੋਣਗੇ।
ਠੀਕ ਹੈ। ਠੀਕ ਹੈ ਬਾਈ। ਓਕੇ ਜੀ, ਓਕੇ।
ਹਾਂਜੀ, ਕੁਆਲਿਟੀ ਦਾ ਪੂਰੀ ਵਾਰੰਟੀ, ਆਪਣੀ ਕੁਆਲਿਟੀ ਦੀ ਵਾਰੰਟੀ ਹੈ, ਕਲਰ ਦੀ ਵਾਰੰਟੀ। ਹੈਵੀ ਦੇ ਵਿੱਚ ਲੋਅਰਸ ਵੀ ਅਵੇਲੇਬਲ ਨੇਗੀਆਂ ਤੇ ਇਹਦੇ ਵਿੱਚ ਤੁਹਾਨੂੰ ਕਲਰ ਵੀ ਮਿਲ ਜਾਣਗੇ।
ਠੀਕ ਹੈ ਬਾਈ ਜੀ। ਓਕੇ ਓਕੇ ਜੀ।
ਤੇ ਬਾਕੀ ਇਹਦਾ ਬਾਈ ਪ੍ਰਾਈਸ ਇਹਦਾ ਵੀ ਰੀਜ਼ਨੇਬਲ ਹੈ, 1000 ਤੋਂ ਲੈ ਕੇ 1200 ਤੱਕ ਹੀ ਹੈ, 1200 ਐਂਡ ਹੈ।
ਠੀਕ ਹੈ ਬਾਈ। 1000 ਰੁਪਏ ਸਟਾਰਟ ਹੋ ਕੇ 1200 ਤੱਕ ਆਈ ਹੈ।
ਹਾਂਜੀ, ਇਹਦੇ ਵਿੱਚ ਸਾਰੇ ਕਲਰ ਜਿਹੜੇ ਆਪਾਂ ਰੈਗੂਲਰ ਵੇਅਰ ਕਰਦੇ ਹਾਂ ਬਾਈ, ਗ੍ਰੇ, ਬਲੈਕ, ਠੀਕ ਹੈ ਜੀ, ਰੈੱਡ ਦੇ ਵਿੱਚ ਹੋ ਗਿਆ ਤੇ ਬਲੂ ਦੇ ਵਿੱਚ ਹੋ ਗਿਆ, ਸਾਰੇ ਕਲਰ ਅਵੇਲੇਬਲ ਨੇ।
ਠੀਕ ਹੈ ਬਾਈ, ਓਕੇ ਓਕੇ ਜੀ। ਠੀਕ ਹੈ ਬਾਈ ਜੀ। ਠੀਕ ਹੈ ਜੀ।
ਕੁਆਲਿਟੀ ਇਹਦੀ ਬਾਈ ਫਾਈਨ ਹੋਊਗੀ ਤੇ ਰੀਜ਼ਨੇਬਲ ਪ੍ਰਾਈਸ ਹੋਊਗਾ, ਕਲਰ ਦੀ ਵਾਰੰਟੀ ਹੋਊ ਬਾਈ।
ਓਕੇ ਜੀ, ਓਕੇ। ਠੀਕ ਹੈ ਬਾਈ ਜੀ। ਠੀਕ ਹੈ ਜੀ, ਓਕੇ ਜੀ।
ਹਾਂਜੀ
ਬਾਈ ਜੀ, ਕੱਪੜਾ ਦੇਖਿਆ ਆਪਣੇ ਕੋਲ ਸਾਰਾ ਬਰੈਂਡਡ ਹੈ, ਦੇਸੀ ਮਾਲ ਬਿਲਕੁਲ ਨਹੀਂਗਾ ਆਪਣੇ ਕੋਲ, ਹੈ ਨਾ।
ਹਾਂਜੀ ਬਾਈ,
ਜਿਹੜੇ ਭਰਾਵਾਂ ਨੇ ਲੈ ਕੇ ਜਾਣਾ ਮਾਲ, ਇੱਕ ਤਾਂ ਬਾਈ ਉਹਨਾਂ ਨੂੰ ਆਪਣਾ ਐਡਰੈਸ ਦੱਸ ਦਿਓ ਤੇ ਇੱਕ ਆਪਣਾ ਨੰਬਰ ਦੱਸ ਦਿਓ ਜੀ।
ਠੀਕ ਹੈ ਜੀ। ਆਪਣਾ ਐਡਰੈਸ ਹੈਗਾ ਵੀਰੇ, SYL ਆਪਣੀ ਸ਼ਾਪ ਦਾ ਨਾਮ ਆ, ਗਊਸ਼ਾਲਾ ਰੋਡ, ਇੰਡੀਅਨ ਓਵਰਸੀਜ਼ ਬੈਂਕ ਦੇ ਬਿਲਕੁਲ ਨਾਲ ਗਲੀ ਦੇ ਵਿੱਚ, ਵੀਵੋ ਸੈਂਟਰ ਦੇ ਨਾਲ ਆਪਣੀ ਸ਼ਾਪ ਪੈਂਦੀ ਹੈਗੀ ਬਈ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਇੱਥੇ ਆਪਣੇ ਕੋਲੇ ਪਾਰਕਿੰਗ ਦੀ ਵਧੀਆ ਸਰਵਿਸ ਹੈਗੀ, ਇੱਥੇ ਆਪਣੇ ਕੋਲੇ ਖੁੱਲੀ। ਸਟੇਸ਼ਨ ਤੋਂ ਥੋੜਾ ਜਿਹਾ ਅੱਗੇ ਆਓਗੇ, ਬਿਲਕੁਲ ਰੋਡ ਦੇ ਉੱਤੇ ਇੰਡੀਅਨ ਓਵਰਸੀਜ਼ ਬੈਂਕ ਪੈਂਦੀ ਹੈਗੀ, ਉਹਦੇ ਜਮਾ ਗਲੀ ਦੇ ਨਾਲ ਵਿੱਚ ਵੜ ਕੇ ਹੈਗੀ ਆਪਣੀ ਸ਼ਾਪ।
ਠੀਕ ਹੈ ਬਾਈ ਜੀ। ਠੀਕ ਹੈ। ਬੀਬੋ ਦਾ ਕੇਅਰ ਆ ਬਾਈ ਕਹਿੰਦਾ ਨਾਲ, ਜਾਂ ਬੀਬੋ ਦਾ ਜਿਹੜਾ ਕੇਅਰ ਆ ਉਹਦੇ ਜਮਾ ਨਾਲ ਹੈ ਬਿਲਕੁਲ। ਠੀਕ ਹੈ, ਇੱਥੋਂ ਆ ਕੇ ਤੁਸੀਂ ਲੈ ਸਕਦੇ। ਬਾਈ, ਇੱਕ ਨੰਬਰ ਬੋਲ ਦਿਓ ਆਪਣਾ।
ਨੰਬਰ ਬਈ ਸਾਡਾ 9828300031, 90569 02302, ਇਹਨਾਂ ਤੇ ਸਾਨੂੰ ਕੰਟੈਕਟ ਕਰ ਸਕਦੇ ਹੋਗੇ ਤੁਸੀਂ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਇੱਕ
ਬਾਈ, ਜਿਵੇਂ ਕਿ ਬਾਈ ਨੇ ਨੰਬਰ ਤੁਹਾਨੂੰ ਦੱਸ ਹੀ ਦਿੱਤੇ ਨੇ, WhatsApp ਗਰੁੱਪ ਆਪਣੇ ਹੈਗੇ ਨੇ, ਅਵੇਲੇਬਲ ਨੇ, ਠੀਕ ਹੈ।
ਹਾਂਜੀ, ਬਿਲਕੁਲ ਜੀ। ਠੀਕ ਹੈ ਜੀ।
ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ, ਮੈਸੇਜ ਭੇਜੋ, ਅਸੀਂ ਤੁਹਾਨੂੰ ਲਿੰਕ ਭੇਜਾਂਗੇ।
ਠੀਕ ਹੈ।
WhatsApp group join ਕਰੋ, ਡੇਲੀ ਉਹਦੇ ਵਿੱਚ ਬਾਈ ਹਰ ਕੱਪੜੇ ਦੀ ਡੇਲੀ ਅਪਡੇਟ ਪਾਉਂਦੇ ਆ। ਜੋ ਵੀ ਤੁਹਾਡੀ ਰਿਕੁਆਇਰਮੈਂਟ ਹੋਊਗੀ ਤੁਸੀਂ ਸਾਨੂੰ ਮੈਸੇਜ ਕਰੋ, ਅਸੀਂ ਤੁਹਾਨੂੰ ਜਿੱਥੇ ਵੀ ਤੁਸੀਂ ਹੋ, ਵੈਦਰ ਤੁਸੀਂ ਇੰਡੀਆ ਚੋਂ ਜਾਂ ਤੁਸੀਂ ਬਾਹਰੋਂ, ਆਪਾਂ ਤੁਹਾਨੂੰ ਸ਼ਿਪਿੰਗ ਕਰਾ ਕੇ ਦੇਵਾਂਗੇ।
ਠੀਕ ਹੈ ਬਾਈ ਜੀ।
ਜੋ ਵੀ ਤੁਹਾਨੂੰ ਆਰਟੀਕਲ ਪਸੰਦ ਆਊਗਾ, ਜਸਟ ਸਾਨੂੰ ਮੈਸੇਜ ਕਰੋ, WhatsApp group ਤੋਂ ਆਰਟੀਕਲ ਦੇਖ ਕੇ ਤੁਹਾਨੂੰ ਅਸੀਂ ਸਾਰਾ ਕੁਝ ਅਵੇਲੇਬਲ ਕਰਵਾਵਾਂਗੇ।
ਓਕੇ ਓਕੇ ਜੀ। ਠੀਕ ਹੈ।